ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਚੋਟੀਆਂ ਕਲਾਂ ਦੇ ਵਿੱਚ। ਚੋਟੀਆਂ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਇਹ ਪਿੰਡ ਆ ਗਿਆ ਤੇ ਇਹ ਤਲਵੰਡੀ ਭਾਈ ਸ਼ਹਿਰ ਦੇ ਵੀ ਨੇੜੇ ਰਹਿ ਗਿਆ ਮਿੱਤਰੋ। ਇਹ ਪਿੰਡ ਸਿੱਧੀ ਤਲਵੰਡੀ ਭਾਈ ਵਾਲਾ ਕੱਟ ਆ ਜਿਹੜਾ, ਉਹ ਕੱਟ ਤੋਂ ਸਿੱਧੀ ਸੜਕ ਕੇ ਆਉਂਦੀ ਆ ਪਿੰਡ ਦੇ ਵਿੱਚ, ਨੇੜੇ ਦੌਲਤਪੁਰਾ ਰਹਿ ਗਿਆ। ਸਾਰੀ ਗੱਲਬਾਤ ਕਰਦੇ ਆ। ਦੋ ਜਾਨਵਰ ਵਿਕਾਊ ਆ ਬਾਈ ਦੇ ਕੋਲ, ਇੱਕ ਨੀਲੀ ਰਾਵੀ ਨਸਲ ਦੀ ਝੋਟੀ ਘਰ ਦੀ ਤੇ ਗਾਂ ਬਾਈ ਨੇ ਲਿਆਂਦੀ ਹੋਈ ਆ। ਦੋ ਜਾਨਵਰ ਬਾਈ ਦੇ ਕੋਲੇ ਵਿਕਾਊ ਆ, ਉਹ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਸਰਜੀਤ ਬਾਈ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ, ਕਿਰਪਾ ਮਹਾਰਾਜ ਜੀ।
ਸਿਹਤਾਂ ਤੇ ਘਰ ਪਰਿਵਾਰ?
ਠੀਕ ਹੈ ਜੀ, ਕਿਰਪਾ।
ਅੱਛਾ ਸਰਜੀਤ ਬਾਈ, ਜਾਨਵਰ ਦੋ ਵਿਕਾਊ।
ਹਾਂਜੀ, ਦੋ ਜੀ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਆ ਨੀਲੀ ਰਾਵੀ ਵਾਲੀ, ਕੀ ਇਹਦੀ ਡਿਟੇਲ ਆ ਬਾਈ?
ਹਾਂਜੀ, ਘਰ ਦੀ ਹੈ ਜੀ ਇਹ ਆਪਣੀ, ਤੇ ਉਹ ਸੀਲ ਸਲੱਗ ਵਧੀਆ ਵਾ, ਜਿਵੇਂ ਮਰਜ਼ੀ ਐਂ ਬਹਿ ਜਾ ਭਾਵੇਂ ਦਾ, ਇਹ ਨਹੀਂ ਵੀ ਲੱਤ ਛੱਡ ਨਹੀਂ ਮਾਰਦੀ, ਵਧੀਆ।
ਹਾਂਜੀ, ਠੀਕ ਹੈ ਬਾਈ। ਕਿੰਨੇ ਦਿਨ ਬਾਕੀ ਬਾਈ ਇਹਦੇ?
ਅਜੇ ਲੈ ਜੂ 2-4-5 ਦਿਨ ਲੈ ਜੂ, ਇਹ ਨਹੀਂ ਪਤਾ ਜੀ।
2-4 ਦਿਨ ਲੈ ਜਾਓ।
ਹਾਂ,
ਦੁੱਧ ਕਿੰਨਾ ਕੁ ਦੇ ਜੂਗੀ ਬਾਈ?
ਦੁੱਧ ਜੀ ਸੇਵਾ ਦਾ।
ਸੇਵਾ ਦਾ ਹਨਾ।
ਹਾਂ, ਉਹ 15-14 ਕਿਲੋ ਹੈਗਾ ਜੀ।
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਆ? ਉਹ ਪਰਾਂ ਦੀ ਮਾਂ ਹੀ ਆ, ਉਹ ਮਾਂ ਇਹਦੀ ਹਨਾ।
ਹਾਂਜੀ, ਉਹ ਮਾਂ ਖੜੀ ਆਪਣੇ ਕੋਲ। ਹਾਂ,
ਉਹ ਬਾਈ ਦੇ ਘਰ ਦੀ ਮੈਂ ਆ ਮਿੱਤਰੋਂ ਦੀ ਇਹ ਧੀ ਆ ਕਰਮਾਂ ਵਾਲੀ। ਅੱਛਾ ਬਾਈ, ਚਵਾਈ ਚੁਈ ਤਾਂ ਫਿਰ ਹੁਣ ਆਪਾਂ ਕੀ ਕਹਿ ਸਕਦੇ ਹਾਂ ਨਾ, ਪਾਸ ਪੂਸ ਤਾਂ ਤੂੰ ਤਾਂ ਮੈਂ ਇਹ ਸੋਚਿਆ ਜੀ ਪਾਸ ਕਰਕੇ ਲਿਆਂਦੀ ਹੋਊ, ਇਹ ਤਾਂ ਤੇਰੇ ਘਰ ਦੀ ਹੋਈ, ਇਹ ਤਾਂ ਹਜੇ ਤੂੰ ਬੈਠਾ ਹੀ ਨਹੀਂ ਥੱਲੇ ਹਨਾ।
ਨਹੀਂ ਜੀ ਨਹੀਂ। ਹਾਂਜੀ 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 ਹਾਂਜੀ।
ਠੀਕ ਆ ਬਾਈ, ਤੇ ਰੇਟ ਬਾਈ ਫਿਰ ਫੋਨ ਦੇ ਉੱਤੇ ਤੈਅ ਕਰਾਂਗੇ, ਵਿੱਚੋਂ ਹੋਊਗਾ ਮਾਨਤਾ ਵਾਲਾ ਵਾ।
ਰੇਟ ਇਹਦਾ ਫੋਨ ਤੇ ਕਰ ਲਾਂਗੇ ਵੀਰ ਜੀ, ਮਾਨ ਤਾਨ ਫੁੱਲ ਕਰ ਦਿਆਂਗੇ ਜੀ।
ਠੀਕ ਆ ਬਾਈ, ਕੱਢੀਏ ਬਾਹਰ ਨੂੰ ਬਾਈ, ਤੋਰੀਏ ਮਾੜਾ ਖੋਲਿਓ ਉਹਨੂੰ।
ਹਾਂਜੀ ਹਾਂਜੀ।
ਦਾ ਉਮਰ ਕਿੰਨੀ ਦੀ ਹੋ ਗਈ ਹੋਊਗੀ ਬਾਈ ਇਹ?
ਵੇਖੀ ਨਹੀਂ ਜੇ, ਮੇਰਾ ਚੌਗੀ ਆਪਣੀ।
ਯੂਜ਼ ਕਰੀ। ਅੱਛਾ ਵੀਰੇ, ਪਹਿਲਾ ਸੂਆ ਇਹ ਝੋਟੀ ਸੂੰਦੀ ਆ ਮਿੱਤਰੋ, ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਆ। ਦਿਨ ਇਹਦੇ ਹਜੇ 5-7 ਪਏ ਆ। ਲੇਵੇ ਭਾਂਡੇ ਵੱਲੋਂ ਬੜੀ ਖਬਰਦਾਰ ਆ ਕਰਮਾਂ ਵਾਲੀ, ਤੇ ਚਾਰੇ ਪੈਰਾਂ ਤੇ ਨਿਸ਼ਾਨ, ਮੱਥੇ ਪਟਾ, ਅੱਖਾਂ ਉੱਖਾਂ ਦੇ ਜਵਾਬ ਆ ਜਿਹੜੇ ਉਹ ਕਮਾਲ ਆ। ਪਿੱਠ ਪੁੜਾ ਬਹੁਤ ਚੰਗਾ, ਖੜਨੀ ਖੁੜਨੀ ਝੋਟੀ ਦੀ ਕਮਾਲੀ ਵਾਲੀ ਆ। ਬਾਕੀ ਪਹਾੜੀ ਇਲਾਕਿਆਂ ਵਾਲੇ ਫੁੱਲ ਘਰਾਵਾਂ ਦੇ ਕੰਮ ਦੀ ਆ, ਕਿਉਂਕਿ ਥੋੜੀ ਜਿਹੀ ਇਹ ਮਤਲਬ ਛੋਟੀ ਕਹਿ ਸਕਦੇ ਆਪਾਂ ਮਿੱਤਰੋ ਇਹਨੂੰ। ਬਾਕੀ ਝੋਟੀ ਥੋੜੀ ਜਿਹੀ ਬਾਹਲੀ ਵੀ ਨਹੀਂ ਛੋਟੀ ਕਹਿ ਸਕਦੇ, ਇਹ ਨਹੀਂ ਤੁਸੀਂ ਕਹਿ ਲੋਗੇ ਵੀ ਹੁਣ ਨਿੱਕੀ ਜਿਹੀ ਹੋਊਗੀ ਜਮਾਂ, ਨਹੀਂ ਬਾਈ ਵਧੀਆ ਓਕੇ ਦੀ ਰਿਪੋਰਟ ਆ ਜਮਾਂ, ਥੱਲੋਂ ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ ਜਿੰਨੀ ਹੈਗੀ, ਡਾਢੀ ਚੰਗੀ। ਨਾਲ ਥੋੜੀ ਜਿਹੀ ਫੋਟ ਹੈਗੀ ਆ ਮਿੱਤਰੋ, ਜਾਂ ਚੱਲਦੀ ਤਾਂ ਨਹੀਂ ਬੜਾ। ਥਣ ਫੜ ਕੇ ਵਿਖਾ ਦੇ ਪੁੱਤ, ਤੁਸੀਂ ਆ ਕੇ ਵੇਖ ਲਓ ਜੇ ਕੋਈ। ਠੀਕ ਆ ਬਾਈ, ਤੇ ਨਿੱਕੀ ਬਚੀ ਹੋਈ ਆ ਵੀ। ਬਾਕੀ ਮੌਕੇ ਤੇ ਕਈ ਵਾਰੀ ਜੋਬਨ ਜਾਂ ਬਣਿਆ ਹੁੰਦਾ ਵੀ ਜਦੋਂ ਪਸ਼ੂ ਦੇ ਭਰਦਾ ਲੇਵਾ ਉਦੋਂ ਵੀ ਬਣ ਸਕਦਾ ਹੁੰਦਾ, ਪਰ ਹੁਣ ਫਿਲਹਾਲ ਬਚੀ ਆ। ਅੱਛਾ ਬਾਈ, ਰੇਟ ਫੋਨ ਦੇ ਉੱਤੇ ਤੈਅ ਆ, ਰੇਟ ਜਾਇਜ਼ ਹੋਊਗਾ?
ਹਾਂਜੀ ਹਾਂਜੀ, ਜਾਇਜ਼ ਜੀ ਜਾਇਜ਼।
ਠੀਕ ਆ ਬਾਈ। ਅੱਛਾ ਸਰਜੀਤ ਬਾਈ, 2 ਨੰਬਰ ਤੇ ਜਿਹੜੀ ਗਾਂ ਆ,
ਇਹ ਸੂਈ ਹੈ ਜੀ, ਇਹ ਵੱਛੀ ਮਗਰ ਆ।
ਅੱਛਾ ਵੱਛੀ, ਕਿੰਨੇ ਦਿਨਾਂ ਦੀ ਸੂਈ ਆ ਬਾਈ?
ਹਾਂਜੀ, ਇਹਨੂੰ ਅੱਜ ਹੋ ਗਏ 5-6 ਦਿਨ ਸੂਈ ਨੂੰ।
5-6 ਦਿਨ। ਕਿੰਨਾ ਦੁੱਧ ਤਿਆਰ ਹੋਊਗਾ ਹੁਣ ਬਾਈ?
15 ਕਿਲੋ ਦੁੱਧ ਆ ਜੀ।
5-6 ਦਿਨਾਂ ਦੀ ਸੂਈ, 20 ਕਿਲੋ ਦਾ ਦੁੱਧ ਦੇਈ ਜਾਊਗੀ ਬਾਈ।
ਹਾਂ, ਬੜੇ ਆਰਾਮ ਨਾਲ ਜੀ, ਬੜੇ ਆਰਾਮ ਨਾਲ।
ਦੋਗਲੇ ਕ੍ਰੋਸ ਅੰਗ ਚ ਆ ਗਈ ਹਨਾ।
ਹਾਂਜੀ ਹਾਂਜੀ।
ਕੱਢਿਓ ਬਾਹਰ ਨੂੰ, ਤੋਰੀਏ ਮਾੜਾ ਜਿਹਾ। ਸੂਆ ਬਾਈ ਇਹ ਕਿੰਨਵਾਂ ਸੂਈ ਆ?
ਉਹ ਤਾਂ ਦੂਜਿਆਂ ਦੇ, ਆਪਾਂ ਦੂਜੇ ਨਹੀਂ ਤੀਜੇ ਹੋਊ, ਜਿੰਨੇ ਕੋ ਮਰਜ਼ੀ ਮੰਨ ਲਵੇ।
ਤੀਜੇ ਦਾ ਹੋਊਗੀ ਬਾਈ।
ਹਾਂ, ਜਿੰਨਾ ਕੋ ਮਰਜ਼ੀ ਮੰਨ ਲਵੇ।
ਸਹੀ ਗੱਲ ਆ ਬਾਈ, ਗਾਂ ਚੰਗੀ ਆ।
ਹਨਾ?
ਹਾਂ।
ਲਾਲ ਰੰਗ ਦੇ ਵਿੱਚ ਗਰਲੈਂਡੋ ਵਾਲਾ ਪੱਖ ਆ ਇਹਦੇ ਵਿੱਚ ਜ਼ਿਆਦਾ। ਨਹੀਂ, ਗਾਂ ਚੰਗੀ ਆ ਬਾਈ, ਕੋਈ ਸ਼ੱਕ।
ਮੂੰਹ ਮਾ ਬਹੁਤ ਪਤਲਾ ਵਧੀਆ ਜੀ।
ਨਹੀਂ, ਸੀਲ ਵੀ ਬਹੁਤ ਹੋਊਗੀ।
ਸੀਲ ਆ ਜੀ, ਸੀਲ ਆ।
ਹੱਦੋਂ ਵੱਧ ਸੀਲ ਹੋਊਗੀ ਇਹ, ਕਿ ਪਤਾ ਹੀ ਲੱਗਦਾ ਵਿਚਾਰੀ ਨੂੰ, ਹਨਾ?
ਹਾਂ।
ਅੱਛਾ ਬਾਈ, ਰੇਟ ਇਹਦਾ?
ਇਹ ਜੀ ਮੁੱਲ ਕਰਾਉਣ ਨੂੰ ਜੋ ਮਰਜ਼ੀ 52,000 ਦੇ ਦਾਂਗੇ।
ਕਿੰਨੇ, 52,000 ਦੀ?
52,000 ਦੀ।
ਦੁੱਧ 5-6 ਦਿਨਾਂ ਦੀ ਸੂਈ ਥੱਲੇ 15 ਕਿਲੋ ਤਿਆਰ ਆ।
ਸੀਲ ਸਲਾਗਾ ਜੀ। ਲਓ।
ਨਹੀਂ, ਠੀਕ ਆ ਬਾਈ। ਬੱਚਾ ਮਗਰ ਇਹਦੇ ਵੱਛੀ ਆ?
ਵੱਛੀ ਆ ਜੀ, ਵੱਛੀ।
ਠੀਕ ਆ ਬਾਈ, ਠੀਕ ਆ। ਤੇ 52 ਚੋਂ ਮਾਣ ਤਾਣ ਖੁੱਲਾ?
ਨਹੀਂ, ਮਾੜਾ ਮੋਟਾ।
ਅੱਛਾ, ਤੇ ਜੇ ਕੋਈ ਕਹੇ ਵੀ ਜੋੜਾ ਖਰੀਦ ਲੈਣੇ, ਤੇਰੇ ਘਰ ਵਾਲੀ ਝੋਟੀ ਵੀ ਲੈ ਲੈਣੇ ਨਾਲ ਹੀ?
ਫਿਰ ਕਰ ਲਾਂਗੇ ਮਾਣ ਤਾਣ।
ਫਿਰ ਕਰ ਦਿਆਂਗੇ। ਨੰਬਰ ਬਾਈ ਕਿੰਨਾ ਸਰਜੀਤ?
94644 ਜੀ।
ਜੀ।
69522।
ਇੱਕ ਵਾਰੀ ਹੋਰ ਬੋਲ ਦਈਏ।
94644।
ਜੀ।
69522।
ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਦੇ ਨਾਲ ਗੱਲਬਾਤ। ਤੇ ਪਿੰਡ ਆ ਚੋਟੀਆਂ ਕਲਾਂ ਤੇ ਜ਼ਿਲ੍ਹਾ ਲੱਗਦਾ ਵਾ ਬਾਈ ਨੂੰ ਮੋਗਾ, ਤਲਵੰਡੀ ਭਾਈ ਸ਼ਹਿਰ ਨੇੜੇ ਆ, ਦੌਲਤਪੁਰਾ ਨੇੜੇ ਆ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ।